ਸਭਾ ਮੰਦਰ ਸਿੱਧ ਬਾਬਾ ਬਾਲਕ ਨਾਥ ਅਤੇ ਦੁਰਗਾ ਮਾਤਾ ਹੰਸਲੀ ਪੁੱਲ ਬਟਾਲਾ ਰਜਿ 764 ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਬਾਲਕ ਨਾਥ ਦੀ 55 ਝੰਡਾ ਫੇਰੀ ਸੰਗਤਾਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਤੇ ਭਾਵਨਾ ਨਾਲ ਕੱਢੀ ਗਈ। ਬਟਾਲਾ ਤੋਂ ਪੱਤਰਕਾਰ ਅਸ਼ੋਕ ਜਰੇਵਾਲ ਦੀ ਰਿਪੋਰਟ। ਮੰਦਰ ਦੇ ਸਰਪ੍ਰਸਤ ਅਤੇ ਗੱਦੀ ਨਸੀਨ ਭਗਤ ਕੁਨਾਲ ਮਹਾਰਾਜ ਜੀ ਨੇ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 55ਵੀਂ ਸਾਲਾਨਾ ਝੰਡਾ ਫੇਰੀ ਮਾਰਚ ਮਹੀਨੇ ਐਤਵਾਰ 9 ਬੜੀ ਧੂਮਧਾਮ ਨਾਲ ਕਮੇਟੀ ਅਤੇ ਸੰਗਤਾਂ ਦੇ ਸਹਿਯੋਗ ਤੇ ਬਾਬਾ ਜੀ ਦੇ ਆਸ਼ੀਰਵਾਦ ਨਾਲ ਝੰਡਾ ਫੇਰੀ ਐਤਵਾਰ ਸਵੇਰੇ ਮੰਦਰ ਤੋਂ ਸ਼ੁਰੂ ਹੁੰਦੀ ਹੋਈ ਅੰਮ੍ਰਿਤਸਰ ਰੋਡ ਤੋਂ ਡੀਲੈਸ ਪੁਲੀ ਤੋਂ ਹੁੰਦੀ ਹੋਈ ਕਮਲਦੀਪ ਲੱਕੀ ਦੇ ਨਿਵਾਸ ਪਹੁੰਚੀ ਅਤੇ ਝੰਡਾ ਫੇਰੀ ਦੀਆਂ ਸੰਗਤਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਅਤੇ ਸੰਗਤਾਂ ਨੇ ਬੈਠ ਕੇ ਸਿੱਧ ਬਾਬਾ ਬਾਲਕ ਨਾਥ ਜੀ ਦਾ ਗੁਣਗਾਨ ਕੀਤਾ ਅਤੇ ਬਾਅਦ ਵਿੱਚ ਅਤੁੱਟ ਲੰਗਰ ਵੀ ਸੰਗਤਾਂ ਵਿੱਚ ਵਰਤਾਇਆ ਗਿਆ। ਆਓ ਦੇਖਦੇ ਹਾਂ 24x7 News Punjab ਤੇ ਬਟਾਲਾ ਤੋਂ ਪੱਤਰਕਾਰ ਅਸ਼ੋਕ ਜਰੇਵਾਲ ਦੀ ਖਾਸ ਰਿਪੋਰਟ।
ਬਾਬਾ ਜੀ ਤੇਰਾ ਨਾਂ ਲੈ ਕੇ ਮੈਂ ਧੂਣਾ।
ਗੁਰਾਂ ਦਾ, ਉਹਨਾਂ ਨੂੰ ਕਾਹਦਾ ਡਰ ਵੇ ਲੋਕੋ, ਉਹਨਾਂ ਨੂੰ ਕਾਹਦਾ ਡਰ ਵੇ ਲੋਕੋ।
ਜਿਨ੍ਹਾਂ ਦੇ ਸਿਰ ਉੱਤੇ ਹੱਥ ਗੁਰਾਂ ਦਾ, ਜਿਨ੍ਹਾਂ ਦੇ ਸਿਰ ਉੱਤੇ ਹੱਥ ਗੁਰਾਂ ਦਾ, ਉਹਨਾਂ ਨੂੰ ਕਾਹਦਾ ਡਰ ਵੇ ਲੋਕੋ, ਉਹਨਾਂ ਨੂੰ ਕਾਹਦਾ ਡਰ ਵੇ ਲੋਕੋ।
ਸੁੱਖ ਦਵੇ, ਸੁੱਖ ਦਵੇ, ਹੱਸ ਕੇ ਸਹਾਰੀਏ, ਹਰ ਵੇਲੇ ਦਾਤੇ ਦਾ ਸ਼ੁਕਰ ਗੁਜ਼ਾਰੀਏ।
ਸੁੱਖ ਦੇਵੇ, ਸੁੱਖ ਦੇਵੇ, ਹੱਸ ਕੇ ਸਹਾਰੀਏ, ਹਰ ਵੇਲੇ ਦਾਤੇ ਦਾ ਸ਼ੁਕਰ ਗੁਜ਼ਾਰੀਏ।
ਜਿਨ੍ਹਾਂ ਦੇ ਬਣ ਗਏ ਨੇ ਜਿਨ੍ਹਾਂ ਦੇ ਬਣ ਗਏ ਨੇ ਗੁਰੂ ਸਹਾਰੇ, ਉਹਨਾਂ ਨੂੰ ਕਾਹਦਾ ਡਰ ਵੇ ਲੋਕੋ।
ਉਹਨਾਂ ਨੂੰ।
ਬਾਬਾ ਜੀ, ਅੱਜ ਦੀ ਜਿਹੜੀ ਸ਼ੋਭਾ ਯਾਤਰਾ ਆ, ਕਿਸ ਸੰਬੰਧ ਕੱਢੀ ਜਾ ਰਹੀ ਹੈ?
ਅੱਜ ਬੜਾ ਹੀ ਖੁਸ਼ੀ ਦਾ ਦਿਹਾੜਾ ਹੈ। ਬਾਬਾ ਜੀ ਦਾ ਅੱਜ 25ਵੀਂ ਯਾਤਰਾ ਜਿਹੜੀ ਹੈ, ਸ਼ੋਭਾ ਯਾਤਰਾ, ਜਿਹਨੂੰ ਪ੍ਰਭਾਤ ਫੇਰੀ ਕਹਿੰਦੇ ਆ, ਬੜੀ ਸ਼ਰਧਾ ਦੇ ਨਾਲ ਸ਼ਹਿਰ 'ਚ ਹੁੰਦੀ ਹੁੰਦੀ ਅੱਜ ਸ਼ਹਿਰ ਦੇ ਬਾਹਰ ਬਾਹਰ ਕੱਢੀ ਗਈ ਹੈ। ਜਿਹੜੀਆਂ ਚਾਰ ਡੇਟਾਂ ਆਪਾਂ ਰੱਖੀਆਂ ਨੇ, 4 ਹਫ਼ਤੇ ਮਾਰਚ ਮਹੀਨੇ ਦੇ, 9 ਮਾਰਚ, 16 ਮਾਰਚ, 23 ਮਾਰਚ ਔਰ 30 ਮਾਰਚ। ਇਹ 4 ਹਫ਼ਤੇ ਬਾਬਾ ਜੀ ਦੇ ਝੰਡੇ ਦੀ ਫੇਰੀਆਂ ਬੜੀ ਸ਼ਰਧਾ ਦੇ ਨਾਲ, ਸੰਗਤ ਦੇ ਸਹਿਯੋਗ ਦੇ ਨਾਲ, ਸ਼ਹਿਰ ਵਾਸੀ ਸਹਿਯੋਗ ਦੇ ਨਾਲ ਮਨਾਈ ਜਾ ਰਹੀ ਹੈ। ਇਹਦੇ ਨਾਲ ਨਾਲ 14 ਤਰੀਕ ਨੂੰ ਬਾਬਾ ਜੀ ਦਾ ਚੇਤ ਮਹੀਨਾ ਚੜ੍ਹਨ ਜਾ ਰਿਹਾ ਹੈ, ਜੋ ਕਿ ਦਿਓਰ ਸਿੱਧ ਉੱਤੇ ਬਾਬਾ ਜੀ ਦਾ ਚੇਤ ਮਹੀਨੇ 'ਚ ਮੇਲਾ ਲੱਗਦਾ ਹੈ। ਪੂਰਾ ਇੱਕ ਮਹੀਨਾ ਮੇਲਾ, ਪੂਰਾ ਮਹੀਨਾ ਮੇਲਾ ਚੱਲਦਾ ਹੈ। ਇਹਦੇ ਨਾਲ ਨਾਲ ਹੰਸਲੀ ਪੁੱਲ ਮੰਦਰ ਸਿੱਧ ਬਾਬਾ ਬਾਲਕ ਨਾਥ ਐਵੰ ਦੁਰਗਾ ਮਾਤਾ ਹੰਸਲੀ ਪੁੱਲ ਬਟਾਲਾ ਉੱਤੇ 14 ਮਾਰਚ ਨੂੰ ਅਖੰਡ ਜੋਤ ਜਗਾਈ ਜਾਏਗੀ, ਜਿਹਦੇ ਦਰਮਿਆਨ ਪੂਰਾ ਮਹੀਨਾ ਰੋਜ਼ ਡੇਲੀ 1000 ਬੰਦੇ ਦਾ ਜਿਹੜਾ ਲੰਗਰ ਹੈ, ਡੇਲੀ ਸੰਗਤਾਂ ਨੂੰ, ਸਮੂਹ ਸੰਗਤਾਂ ਨੂੰ ਛਕਾਇਆ ਜਾਏਗਾ। ਔਰ ਉਹਦੇ ਨਾਲ ਹੀ 9 ਅਪ੍ਰੈਲ ਨੂੰ ਬਾਬਾ ਜੀ ਦੀ ਵਿਸ਼ਾਲ ਯਾਤਰਾ, 55ਵੀਂ ਯਾਤਰਾ ਬੜੀ ਧੂਮਧਾਮ ਨਾਲ ਬੱਸਾਂ ਰਾਹੀਂ, ਟਰੱਕਾਂ ਰਾਹੀਂ, ਕਾਰਾਂ ਰਾਹੀਂ ਬੜੀ ਧੂਮਧਾਮ ਨਾਲ ਜਾ ਰਹੀ ਹੈ, ਜਿਹਦੇ ਵਿੱਚ 4 ਦਿਨ ਦਾ ਅਰੇਂਜਮੈਂਟ, ਸੰਗਤਾਂ ਦਾ ਰਹਿਣ ਦਾ, ਠਹਿਰਨ ਦਾ, ਰੋਟੀ ਪਾਣੀ ਸਭ ਵਿੱਚ ਹੀ ਹੈ। ਔਰ ਇਹ ਨਾਲ ਸਾਰੀ ਸੰਗਤਾਂ ਦਾ ਸਹਿਯੋਗ, ਮੰਦਰ ਕਮੇਟੀ ਦਾ ਸਹਿਯੋਗ, ਸ਼ਹਿਰ ਵਾਸੀਆਂ ਦਾ ਸਹਿਯੋਗ ਬੜੇ ਹੀ
ਅੱਜ ਦੀ ਜਿਹੜੀ ਸ਼ੋਭਾ ਯਾਤਰਾ ਬਾਬਾ ਜੀ, ਕਿੱਥੋਂ ਸ਼ੁਰੂ ਹੋਈ ਤੇ ਕਿੱਥੋਂ ਸਮਾਪਤ ਹੋਣੀ ਹੈ?
ਇਹ ਜਿਹੜੀ ਸਾਡੀ ਸ਼ੋਭਾ ਯਾਤਰਾ ਹੈ, ਮੰਦਿਰ ਸਿੱਧ ਬਾਬਾ ਬਾਲਕ ਨਾਥ ਐਂਡ ਦੁਰਗਾ ਮਾਤਾ ਹੰਸਲੀ ਪੁੱਲ ਬਟਾਲਾ ਤੋਂ ਸ਼ੁਰੂ ਹੋਈ ਹੈ, ਜਿਹੜੀ ਕਿ ਜੀਟੀ ਰੋਡ ਤੋਂ ਘੁੰਮਦਿਆਂ ਹੋਇਆਂ ਫੈਜ਼ਪੁਰਾ, ਫੈਜ਼ਪੁਰ ਤੋਂ ਹੁੰਦਿਆਂ ਹੋਇਆਂ ਸ਼ੁਕਰਪੁਰਾ, ਸ਼ੁਕਰਪੁਰ ਤੋਂ ਮੁਰਗੀ ਮਹੱਲਾ, ਮੁਰਗੀ ਮਹੱਲੇ ਤੋਂ ਮੰਦਰ ਹੀ ਵਾਪਸੀ ਹੋਏਗੀ। ਇਹਦੇ ਨਾਲ ਜੋ 3 ਹਫ਼ਤੇ ਹੋਰ ਝੰਡੇ ਨੇ, ਉਹ ਵੀ ਇੱਦਾਂ ਹੀ ਅਲੱਗ-ਅਲੱਗ ਸ਼ਹਿਰਾਂ ਦੀ ਦਿਸ਼ਾ ਵਿੱਚ ਘੁਮਾਇਆ ਜਾਏਗਾ।
ਅੱਜ ਦੇ ਸ਼ੁਭ ਦਿਹਾੜੇ ਵਿੱਚ ਜਿਹੜੀਆਂ ਸ਼ੋਭਾ ਯਾਤਰਾ ਕੱਢੀਆਂ ਜਾ ਰਹੀਆਂ ਹੈ, ਉਹਦੀ ਖੁਸ਼ੀ ਵਿੱਚ ਕੀ ਕਹਿਣਾ ਚਾਹੁੰਦੇ ਸੰਗਤਾਂ ਨੂੰ, ਕੀ ਕਹਿਣਾ ਚਾਹੁੰਦੇ ਹੋ?
ਇਹ ਅਸੀਂ ਹਰ ਸਾਲ ਅਸੀਂ ਪਹਿਲਾਂ ਯਾਤਰਾ ਜਦੋਂ ਬਾਬਾ ਜੀ ਦੀ ਗੁਫਾ ਤੇ ਲੈ ਕੇ ਜਾਂਦੇ ਹਾਂ, ਉਸ ਤੋਂ ਪਹਿਲਾਂ ਸਾਡੀ ਇਹ ਝੰਡਾ ਫੇਰੀ ਹੁੰਦੀ ਸਾਰੇ ਸ਼ਹਿਰ ਦੇ ਵਿੱਚ। ਭਗਤ ਜੀ ਨੇ ਤੁਹਾਨੂੰ ਬੜੇ ਵਿਸਥਾਰ ਨਾਲ ਦੇਖਿਆ। ਅੱਗੇ ਸਾਡੀ ਇਹ ਝੰਡਾ ਫੇਰੀ ਪਹਿਲਾਂ ਜੇ ਸ਼ੁਰੂ ਦੇ ਵਿੱਚ 2 ਦਿਨ ਹੁੰਦੀ ਸੀ, ਫਿਰ 3 ਦਿਨ ਹੋ ਗਈ। ਹੁਣ ਸੰਗਤ ਦੇ ਜਿਸ ਤਰ੍ਹਾਂ ਜਿਸ ਤਰ੍ਹਾਂ ਸੰਗਤ ਵੱਧਦੀ ਜਾਂਦੀ ਆ, ਉਸ ਤਰ੍ਹਾਂ ਹੀ ਅਸੀਂ ਇਹ ਦਿਨ ਵਧਾ ਦਿੱਤੇ ਗਏ ਨੇ ਤਾਂ ਕਿ ਟਾਈਮ ਦੇ ਨਾਲ ਅਸੀਂ ਵਾਪਸ ਮੰਦਰ ਪਹੁੰਚ ਸਕੀਏ।
ਸੰਗਤ ਬਟਾਲੇ ਸ਼ਹਿਰ ਦੇ ਵਿੱਚ ਹੁੰਦੀ ਹੈ ਕਿ ਬਾਹਰੋਂ ਆਉਂਦੀ ਹੈ ਜ਼ਿਲ੍ਹੇ ਵਿੱਚ?
ਇਹ ਬਟਾਲੇ ਦੀ ਵੀ ਸੰਗਤ ਹੁੰਦੀ ਆ, ਜਲੰਧਰ ਦੀ ਵੀ ਸੰਗਤ ਹੁੰਦੀ ਆ, ਲੁਧਿਆਣੇ ਦੀ ਵੀ ਸੰਗਤ ਹੁੰਦੀ ਆ, ਅੰਬਾਲੇ ਤੋਂ, ਪਟਿਆਲੇ ਔਰ ਬੜੀ ਦੂਰ ਦੂਰ ਤੋਂ ਸੰਗਤ ਇੱਥੇ ਆਉਂਦੀ ਆ। ਔਰ ਇੱਥੇ ਬੜਾ ਸਿੱਧ ਪੀਠ ਮੰਦਰ ਹੈ ਬਾਬਾ ਜੀ ਦਾ, ਔਰ 116 ਫੁੱਟ ਉਚਾਈ ਤੇ ਮੰਦਰ ਬਣਾਇਆ ਗਿਆ, ਜਿਹਦੇ ਚੇਤ ਦੇ ਮਹੀਨੇ ਦੇ ਵਿੱਚ ਜਿੱਦਾਂ ਭਗਤ ਜੀ ਨੇ ਕਿਹਾ, ਅਖੰਡ ਜੋਤ ਜਗਾਈ ਜਾਂਦੀ 40 ਦਿਨ ਦੀ, ਔਰ ਰਾਤ ਨੂੰ ਡੇਲੀ ਕੀਰਤਨ ਸਤਸੰਗ ਹੁੰਦਾ, ਉਸ ਤੋਂ ਬਾਅਦ ਭੰਡਾਰਾ ਲੱਗਦਾ ਔਰ ਪ੍ਰਸ਼ਾਦ ਰੋਡ ਦਾ ਦਿੱਤਾ ਜਾਂਦਾ, ਔਰ ਬਹੁਤ ਹੀ ਸੰਗਤਾਂ ਆਨੰਦ ਦੇ ਨਾਲ ਇਸ ਚੇਤ ਦੇ ਮਹੀਨੇ ਨੂੰ ਬੜੇ ਹੀ ਪ੍ਰਭਾਵ ਦੇ ਨਾਲ ਮਨਾਉਂਦੀਆਂ ਨੇ।